Kangana Ranaut ਦੇ ਮਾਮਲੇ ਤੋਂ ਬਾਅਦ Diljit Dosanjh ਦਾ ਕੀ ਆਇਆ ਜਵਾਬ, ਪੂਰੀ ਖਬਰ ਜਾਣਨ ਲਈ ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ।
ਅਸਲਾਮੁਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਕੱਲ ਦੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਖਬਰ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਬਾਲੀਵੁੱਡ ਸੁਪਰਸਟਾਰ ਤੇ ਪੋਲੀਟੀਸ਼ੀਅਨ Kangana Ranaut ਨੂੰ ਏਅਰਪੋਰਟ ਦੇ ਉੱਤੇ ਸੀ I S F the officer ਇੱਕ ਜ਼ੋਰਦਾਰ ਥੱਪੜ ਉਹਦੇ ਮੂੰਹ ਤੇ ਜੜਦੀ ਹੈਗੀ ਹੈ। ਉਸ ਤੋਂ ਬਾਅਦ ਕੰਗਣਾ ਆਪਣੇ ਪੇਜ ਦੇ ਉੱਤੇ Live ਆ ਕੇ ਇੱਕ ਪੈਗਾਮ ਦਿੰਦੀ ਹੈ ਆਪਣੇ ਚਾਹਣ ਵਾਲਿਆਂ ਨੂੰ। ਉਸ ਪੈਗਾਮ ਤੋਂ ਬਾਅਦ Diljit Dosanjh ਵੀ ਆਪਣੇ ਪੇਜ ਤੇ ਕੰਗਣਾ ਨੂੰ ਉਹਦੀ ਪੋਸਟ ਦਾ ਜਵਾਬ ਦਿੰਦੇ ਹੈਗੇ ਆ। ਕੀ ਜਵਾਬ ਦਿੰਦੇ ਹੈਗੇ ਆ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
Kangana Ranaut ਦੇ ਮਾਮਲੇ ਤੋਂ ਬਾਅਦ Diljit Dosanjh ਦਾ ਕੀ ਆਇਆ ਜਵਾਬ, ਪੂਰੀ ਖਬਰ ਜਾਣਨ ਲਈ ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ। ਚੰਡੀਗੜ੍ਹ ਏਅਰਪੋਰਟ C I S F staff ਦੀ ਲੜਕੀ ਨੇ Kangana Ranaut ਦੇ ਜ਼ੋਰਦਾਰ ਥੱਪੜ ਮਾਰਿਆ। ਮਾਰਨ ਵਾਲੀ ਕੁੜੀ ਦਾ ਨਾਮ ਹੈ ਕੁਲਵਿੰਦਰ ਕੌਰ। ਥੱਪੜ ਮਾਰਨ ਤੋਂ ਬਾਅਦ ਕੁਲਵਿੰਦਰ ਕੌਰ ਨੇ ਕਿਹਾ ਕਿ ਮੈਂ ਇਸ ਕਰਕੇ ਥੱਪੜ ਮਾਰਿਆ ਕਿ Kangana Ranaut ਨੇ ਸਾਡੇ ਕਿਸਾਨਾਂ ਨੂੰ ਬਹੁਤ ਮਾੜਾ ਬੋਲਿਆ ਸੀ। ਅਤੇ ਇਸ ਤੋਂ ਬਾਅਦ Kangana Ranaut ਆਪਣੇ ਇੰਸਟਾ ਅਕਾਊਂਟ ਉੱਤੇ Live ਆਉਂਦੀ ਹੈ ਅਤੇ ਇਸ ਮੁੱਦੇ ਬਾਰੇ ਚਰਚਾ ਕਰਦੀ ਹੈ ਕਿ ਮੇਰੇ ਨਾਲ ਏਅਰਪੋਰਟ ਉੱਤੇ ਇਹ ਘਟਨਾ ਵਾਪਰੀ, ਬਲਾ ਬਲਾ ਬਲਾ।
आज चंडीगढ़ एयरपोर्ट पे जो हादसा हुआ और साइड से आकर जो है मुझे मेरे फेस पे हिट किया।
ਜੇਕਰ ਹੁਣ ਇਸ ਨੂੰ ਇੰਨੀ ਸ਼ਰਮ ਆ ਰਹੀ ਹੈ ਤਾਂ ਇਸ ਨੂੰ ਸੋਚ ਲੈਣਾ ਚਾਹੀਦਾ ਸੀ ਕਿ ਮੈਂ ਪੰਗਾ ਕਿਸ ਨਾਲ ਲੈ ਰਹੀ ਹਾਂ, ਇਹ ਪੰਜਾਬ ਹੈ ਪੰਜਾਬ। ਖੈਰ, ਇਸ ਤੋਂ ਬਾਅਦ ਇਸ ਮੁੱਦੇ ਨੂੰ ਲੈ ਕੇ ਇੱਕ ਹੋਰ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇਹ ਖਬਰ Diljit ਅਤੇ ਕੰਗਣਾ ਨਾਲ ਜੁੜੀ ਹੈ। Kangana Ranaut ਦੇ ਥੱਪੜ ਪੈਣ ਤੋਂ ਬਾਅਦ Diljit Dosanjh ਆਪਣੇ ਇੰਸਟਾ ਅਕਾਊਂਟ ਉੱਤੇ ਇੱਕ ਸਟੋਰੀ ਸਾਂਝੀ ਕਰਦਾ ਹੈ ਤੇ ਜਿਸ ਵਿੱਚ ਉਹ ਲਿਖਦਾ ਹੈ, ਇੱਟ ਦਾ ਜਵਾਬ ਪੱਥਰ ਨਾਲ, ਸਾਡੇ ਕਿਸਾਨਾਂ ਨਾਲ ਅਤੇ ਸਾਡੇ ਪੰਜਾਬ ਨਾਲ ਸੋਚ ਸਮਝ ਕੇ ਪੰਗੇ ਲਿਆ ਕਰੋ। Kangana Ranaut ਦੇ ਥੱਪੜ ਅਤੇ Diljit Dosanjh ਦੀ ਇਹ ਸਟੋਰੀ ਦੇਖਣ ਤੋਂ ਬਾਅਦ ਤੁਸੀਂ ਵੀ ਜ਼ਰੂਰ ਖੁਸ਼ ਹੋਏ ਹੋਵੋਗੇ। ਹੁਣ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।
ਬਾਲੀਵੁੱਡ ਸੁਪਰਸਟਾਰ ਤੇ ਪੋਲੀਟੀਸ਼ੀਅਨ Kangana Ranaut ਨੂੰ ਲੈ ਕੇ ਇੱਕ ਖਬਰ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਖਬਰ ਇਹ ਹੈ ਕਿ Kangana Ranaut ਏਅਰਪੋਰਟ ਤੇ ਜਾਂਦੀ ਹੈ ਤੇ ਉੱਥੇ ਸੀ I S F the officer ਜਿਹੜੀ ਹੈ ਉਹਦੇ ਮੂੰਹ ਤੇ ਆ ਕੇ ਜ਼ੋਰਦਾਰ ਥੱਪੜ ਮਾਰਦੀ ਹੈ। ਪਹਿਲੇ ਤੇ ਕਿਸੇ ਨੂੰ ਉਸ ਦਾ ਕਾਰਨ ਨਹੀਂ ਪਤਾ ਚੱਲਿਆ ਕਿ ਉਸ ਆਫਿਸਰ ਨੇ Kangana Ranaut ਦੇ ਮੂੰਹ ਤੇ ਥੱਪੜ ਕਿਉਂ ਮਾਰਿਆ, ਪਰ ਬਾਅਦ ਵਿੱਚੋਂ ਉਸ ਆਫਿਸਰ ਦੀ ਇੱਕ ਵੀਡੀਓ ਆਉਂਦੀ ਹੈ ਜਿਹਦੇ ਵਿੱਚ ਉਹ ਕਹਿਣ ਡਈ ਹੈ ਕਿ ਇਹਨੇ ਫਾਰਮਰ ਪ੍ਰੋਟੈਸਟ ਦੇ ਦੌਰਾਨ ਇਹਨੇ ਆਪਣੇ ਪੇਜ ਤੇ ਗਲਤ ਪੋਸਟਾਂ ਪਾਈਆਂ ਸੀਗੀਆਂ ਔਰ ਖਾਸ ਤੌਰ ਤੇ ਕਿਸਾਨਾਂ ਦੀਆਂ ਜਿਹੜੀਆਂ ਔਰਤਾਂ ਹੈ ਉਹਨਾਂ ਦੇ ਮੁਤਲਕ ਇਹਨੇ ਬੜੀਆਂ ਗਲਤ ਟਿੱਪਣੀਆਂ ਕੀਤੀਆਂ ਸੀਗੀਆਂ। ਇਹਨੇ ਕਿਹਾ ਸੀ ਕਿ ਸੌ ਸੌ ਰੁਪਇਆ ਲੈ ਕੇ ਦਿਹਾੜੀ ਤੇ ਇਹ ਆ ਜਾਂਦੀਆਂ ਹੈ ਤੇ ਧਰਨੇ 'ਚ ਸ਼ਾਮਲ ਹੋ ਜਾਂਦੀਆਂ। ਉਸ ਧਰਨੇ ਵਿੱਚ ਮੇਰੀ ਮਾਂ ਵੀ ਬੈਠੀ ਹੋਈ ਸੀ। ਮੈਂ ਇਸ ਲਈ ਮੈਨੂੰ ਇਹਨੂੰ ਦੇਖ ਕੇ ਇੰਨਾ ਜ਼ਿਆਦਾ ਗੁੱਸਾ ਆ ਗਿਆ ਕਿ ਮੈਂ ਆਪਣੇ ਆਪ ਤੇ ਕੰਟਰੋਲ ਨਾ ਰੱਖ ਸਕਿਆ।
ਔਰ ਉਹਨੇ ਉਸ ਆਫੀਸਰ ਨੇ Kangana Ranaut ਦੇ ਮੂੰਹ ਤੇ ਆ ਕੇ ਪਬਲਿਕ ਦੇ ਵਿੱਚ ਸਰੇਆਮ ਇੱਕ ਜ਼ੋਰਦਾਰ ਥੱਪੜ ਦੇ ਮਾਰਿਆ। ਉਸ ਤੋਂ ਬਾਅਦ ਕੰਗਨਾ ਦਾ ਵੀ ਇੱਕ ਪੈਗਾਮ ਆਉਂਦਾ ਹੈ, ਜਿਹੜਾ ਉਹ ਆਪਣੇ ਇੰਸਟਾ ਪੇਜ ਤੇ ਲਾਈਵ ਹੋ ਕੇ ਦਿੰਦੀ ਹੈ। ਉਹ ਇਹ ਕਹਿੰਦੀ ਹੈ ਕਿ ਮੇਰੇ ਜਿਹੜੇ ਚਾਹਣ ਵਾਲੇ ਹੈ, ਮੇਰੇ ਨਾਲ ਪਿਆਰ ਕਰਨ ਵਾਲੇ ਹੈ, ਮੈਂ ਉਹਨਾਂ ਵਾਸਤੇ ਲਾਈਵ ਆਈ ਹਾਂ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਬਿਲਕੁਲ ਠੀਕ ਠਾਕ ਹੈਗੀ ਹਾਂ, ਮੈਨੂੰ ਮੈਂ ਬਿਲਕੁਲ ਸੇਫ ਹੈਗੀ ਹਾਂ। ਉਸ ਆਫਿਸਰ ਨੇ ਮੇਰੇ ਮੂੰਹ ਤੇ ਆ ਕੇ ਥੱਪੜ ਮਾਰਿਆ। ਜਦੋਂ ਮੈਂ ਥੱਪੜ ਮਾਰਨੇ ਦੀ ਵਜ੍ਹਾ ਪੁੱਛੀ ਤੇ ਉਹਨੇ ਦੱਸਿਆ ਕਿ ਜਿਹੜਾ ਮੈਂ ਕਿਸਾਨ ਪ੍ਰੋਟੈਸਟ ਦੇ ਦੌਰਾਨ ਜਿਹੜੇ ਮੈਂ ਇੰਸਟਾ ਦੇ ਉੱਤੇ ਆਪਣੀਆਂ ਪੋਸਟਾਂ ਪਾਈਆਂ ਸੀ, ਇਸ ਵਜ੍ਹਾ ਤੋਂ ਉਹ ਗੁੱਸੇ 'ਚ ਆਈ ਹੈ ਤੇ ਉਹਨੇ ਮੈਨੂੰ ਇਹ ਥੱਪੜ ਜਿਹੜਾ ਮਾਰਿਆ ਹੈ। ਇਸ ਤੋਂ ਬਾਅਦ ਜਿਹੜੀ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਹੈ, ਉਹ ਇਹ ਹੈ ਕਿ ਇਸ ਪੋਸਟ ਤੋਂ ਬਾਅਦ Diljit Dosanjh ਵੀ ਆਪਣੇ ਪੇਜ ਦੇ ਉੱਤੇ ਇੱਕ ਪੋਸਟ ਲਾਉਂਦੇ ਨੇ, ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਕਿ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਵਾਂਗੇ, ਕਿ ਅਗਰ ਤੂੰ ਪੋਸਟ ਪਾਏਂਗੀ ਇਸ ਤਰ੍ਹਾਂ ਦੀਆਂ ਤੇ ਤੈਨੂੰ ਉਹਦਾ ਜਵਾਬ ਇਸ ਥੱਪੜ ਦੇ ਜ਼ਰੀਏ ਦਿੱਤਾ ਗਿਆ ਹੈ। ਉਹਨਾਂ ਉਹ ਪੋਸਟਾਂ ਜਿਹੜੀਆਂ ਤੂੰ ਆਪਣੇ ਪੇਜ ਦੇ ਉੱਤੇ ਪਾਉਂਦੀ ਸੀ, ਅੱਜ ਤੈਨੂੰ ਉਹਨਾਂ ਦਾ ਜਵਾਬ ਮਿਲਿਆ ਹੈ ਤੇ ਬਿਲਕੁਲ ਤੈਨੂੰ ਸਹੀ ਜਵਾਬ ਮਿਲਿਆ ਹੈਗਾ ਵੈ। ਇਹਦੇ ਨਾਲ ਇੱਕ ਨਵੀਂ ਕੰਟਰੋਵਰਸੀ ਸ਼ੁਰੂ ਹੋ ਗਈ ਹੈ। ਇਹ ਸੀਗੀ ਵੀਰੋ ਅੱਜ ਦੀ ਵੀਡੀਓ। ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।